ਇੱਕ ਵਾਰ ਦਾ ਬਚਨ ਆ, ਇੱਕ ਸਿੰਘ ਸ਼ਹੀਦੀ ਬਾਗ ਆਇਆ ਤੇ ਉਹਦੇ ਬਰਸ਼ੇ ਤੇ ਸਿਰ ਟੰਗਿਆ ਹੋਇਆ ਸੀ। ਉਹਨੇ ਬਰਸ਼ਾ ਲਿਆ ਕੇ ਤਾਂ ਅਕਾਲੀ ਜੀ ਨੂੰ ਫੜਾਤਾ। ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਕਹਿੰਦੇ, ਆ ਕੀ ਕਰ ਰਹੇ ਹੋ? ਉਹ ਕਹਿੰਦਾ ਜੀ ਮੈਂ ਮੈਂ ਨਹੀਂ ਕੁਝ ਕੀਤਾ, ਇਹ ਕਰਨ ਡਿਆ ਸੀ। ਸਿੰਘ ਸਾਹਿਬ ਕਹਿੰਦੇ ਵੀ ਇਹ ਕੀ ਕਰਦਾ ਸੀ? ਕਹਿੰਦੇ ਜੀ ਘਰ ਹੋਵੇ ਸਾਡਾ, ਜੋੜ ਮੇਲਾ ਹੋਵੇ ਸਾਡਾ, ਨਾਲੇ ਵੇਚੇ ਚਾਹ ਪੱਤੀ ਤੇ ਨਾਲੇ ਕਹਿੰਦਾ ਈਸਾਈ ਬਣ ਜਾਓ। ਤੇ ਉਹ ਸਿੰਘ ਕਹਿੰਦਾ ਵੀ ਮੈਂ ਇਹਨੂੰ ਬੰਦਾ ਹੀ ਬਣਾ ਲਿਆ, ਸਿਰ ਹੀ ਵੱਢ ਕੇ ਟੰਗ ਲਿਆ। ਸਿੰਘ ਸਾਹਿਬ ਕਹਿੰਦੇ ਵੀ ਲਿਆ ਇਹ ਬਰਸ਼ਾ ਮੈਨੂੰ ਦੇ, ਜਾ ਤੂੰ ਆਨੰਦ ਲੈ। ਬਰਸ਼ਾ ਸਿੰਘ ਸਾਹਿਬ ਨੇ ਫੜ ਲਿਆ, ਉਹਨੂੰ ਚਾਲੇ ਮਰਾਤ ਦੇ। ਤੇ ਖਾਲਸਾ ਜੀ, ਜਦੋਂ ਅੰਗਰੇਜ਼ਾਂ ਨੂੰ ਪਤਾ ਲੱਗਾ ਵੀ ਸਾਡਾ ਪਾਦਰੀ ਮਾਰਿਆ ਗਿਆ, ਜਿਹੜੇ ਸਾਡੇ ਉਹਨਾਂ ਨੂੰ ਰਲੇ ਮਿਲੇ ਸੀ, ਅੰਗਰੇਜ਼ਾਂ ਨੇ ਉਹਨਾਂ ਨੂੰ ਆਖਿਆ ਵੀ ਸਾਨੂੰ ਉਹ ਬੰਦਾ ਫੜਾਓ ਜਿਹਨੇ ਸਾਡਾ ਪਾਦਰੀ ਮਾਰਿਆ। ਸਿੰਘ ਸਾਹਿਬ ਨੇ ਇਹ ਨਹੀਂ ਆਖਿਆ ਵੀ ਕੋਈ ਮਾਰ ਕੇ ਭੱਜ ਗਿਆ। ਬਾਬੇ ਫੂਲਾ ਸਿੰਘ ਨੇ ਆਖਿਆ ਮੈਂ ਮਾਰਿਆ, ਫੜੋ ਮੈਨੂੰ। ਤੇ ਜਦੋਂ ਅੰਗਰੇਜ਼ਾਂ ਕਿਹਾ ਨਾ ਫੂਲਾ ਸਿੰਘ ਫੜ ਲਓ, ਉਹ ਸਾਡੇ ਵਾਲੇ ਆਂਦੇ ਵੀ ਫਿਰ ਤੈਨੂੰ ਪਤਾ ਨਹੀਂ ਵੀ ਫੂਲਾ ਸਿੰਘ ਕੌਣ ਆ। ਉਹ ਕੋਈ ਕੱਚਾ ਕੂੜਾ ਨਿਹੰਗ ਸਿੰਘ ਨਹੀਂ ਵੀ ਤੁਸੀਂ ਫੜ ਲੋਗੇ ਤੇ ਲੈ ਜਾਓਗੇ। ਤੁਸੀਂ ਇੱਕ ਸਿਰ ਵੱਢਿਆ ਨਾ, ਸਬਰ ਕਰੋ ਸਬਰ। ਜੇ ਬਾਬੇ ਫੂਲਾ ਸਿੰਘ ਨੂੰ ਤੁਸੀਂ ਹੱਥ ਵੀ ਲਾਤਾ ਆ, ਤੁਹਾਡੀਆਂ ਗੋਰੀਆਂ ਧੜਾਂ ਚਮੜੀਆਂ ਤੇ ਸਿਰ ਨਹੀਂ ਰਹਿ ਜਾਣਾ। ਇਹ ਪੰਥ ਦਾ ਜਥੇਦਾਰ, ਇਹਨੂੰ ਤੁਸੀਂ ਕੀ ਫੜਨਾ, ਤੁਹਾਡੀ ਬੋਟੀ ਬੋਟੀ ਨਹੀਂ ਮੁੜ ਕੇ ਉਹਨਾਂ ਨੂੰ ਆਉਣੀ। ਏਦਾਂ ਦਾ ਰੋਹਬ ਸੀ ਅਕਾਲੀ ਬਾਬੇ ਫੂਲਾ ਸਿੰਘ ਸਾਹਿਬ ਤੇ ਉਹ ਸਿੰਘਾਂ ਨੂੰ ਸਾਂਭਦੇ ਸੀ। ਅੱਜ ਵਾਲੇ ਸਾਂਭਦੇ ਨਹੀਂ ਹੈਗੇ। ਅੱਜ ਮਰਨ ਮਰਾਉਣ ਵਾਲਿਆਂ ਦੀ ਅੱਜ ਵੀ ਕਮੀ ਨਹੀਂ ਹੈਗੀ, ਪਰ ਅੱਜ ਇਹ ਨਹੀਂ ਨਾ ਪਤਾ ਵੀ ਕਿਸੇ ਨੇ ਕਹਿ ਕੀ ਦੇਣਾ, ਹੈਗੇ ਤੇ ਉਹ ਵੀ ਆਪਣੇ ਹੀ ਆ। ਬਿਆਨ ਨਹੀਂ ਨਾ ਉਹਦਾ ਖਰਾ ਰੱਖਦੇ, ਜਿੱਡਾ ਖਰਾ ਸਿੰਘ ਕਾਂਡ ਕਰ ਦਿੰਦੇ ਸੀ। ਯਾਨੀ ਏਦਾਂ ਦੀ ਦਲੇਰੀ ਸੀ ਅਕਾਲੀ ਬਾਬੇ ਫੂਲਾ ਸਿੰਘ ਸਾਹਿਬ।